ਅਰਜਨ ਦਾ ਇੱਕ ਗਾਣਾ ਕਾਫੀ ਜ਼ਿਆਦਾ ਫੇਮਸ ਪੰਜਾਬ ਦੇ ਵਿੱਚ ਹੋਇਆ, ਕਹਿੰਦਾ ਕਿ ਬਾਬਾ ਸੁੱਖ ਰੱਖੇ ਸਾਰੇ ਹੋ ਜਾਣ ਪੱਕੇ, ਤੇ ਉਹ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ। ਬਹੁਤ ਬਹੁਤ ਮੁਬਾਰਕਾਂ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਤੇ ਐਕਸਪ੍ਰੈਸ ਐਂਟਰੀ ਦਾ 10 ਦਿਨ ਬਾਅਦ ਫਿਰ ਇੱਕ ਡਰਾਅ ਆਇਆ, ਜਿਸ ਦੇ ਵਿੱਚ CRS score 742 ਹੈ ਤੇ ਉਸ ਦੇ ਵਿੱਚ 503 ਪੰਜਾਬੀ ਭੈਣ ਭਰਾਵਾਂ ਨੂੰ ਬੁਲਾਇਆ ਗਿਆ। ਐਕਸਪ੍ਰੈਸ ਐਂਟਰੀ ਦਾ PNP ਦੀ ਇਨਵੀਟੇਸ਼ਨ ਦੇ ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਗਿਆ। ਜੇਕਰ ਆਪਾਂ ਪਹਿਲਾਂ ਵਾਲੇ ਡਰਾਅ ਦੀ ਗੱਲ ਕਰਦੇ ਹਾਂ, ਉਸ ਟਾਈਮ 784 ਦਾ ਕੱਟ ਆਫ ਸੀ CRS score ਤੇ ਉਸ ਦੇ ਵਿੱਚ ਸਿਰਫ 125 ਲੋਕਾਂ ਨੂੰ ਇਨਵਾਈਟ ਕੀਤਾ ਗਿਆ ਸੀ। ਇਸ ਵਾਰ CRS score ਆ ਉਹ ਜਿਹੜਾ ਆ ਥੱਲੇ ਹੋਇਆ ਹੈ ਤੇ ਇਨਵੀਟੇਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੇ ਵੀ ਪੰਜਾਬੀ ਭੈਣ ਭਰਾ ਰਹਿੰਦੇ ਆ, ਕੱਚੇ ਆ ਹਜੇ PGWP ਦੇ ਆ ਉੱਤੇ, ਪਰ ਉਹਨਾਂ ਦਾ ਜਿਹੜੀ ਕੈਟਾਗਰੀ ਬੇਸ ਆ ਉਹ ਕੰਪਲੀਟ ਹੋ ਚੁੱਕੀ ਆ ਤੇ ਉਹਨਾਂ ਨੇ ਆਪਦੀ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂ ਫਿਰ PNP ਦੇ ਵਿੱਚ PR ਦੀਆਂ ਫਾਈਲਾਂ ਪਾਈਆਂ ਹੋਈਆਂ, ਤੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਜਲਦੀ ਉਹਨਾਂ ਦੀ PR ਹੋ ਜਾਵੇ। ਪਰ PR ਲੈਣ ਤੋਂ ਬਾਅਦ ਤੁਸੀਂ ਪੰਜਾਬ ਆਪਣੇ ਵਤਨਾਂ ਨੂੰ ਵਾਪਸ ਆਉਣਾ, ਕਿਉਂਕਿ ਸਭ ਤੋਂ ਮੇਨ ਆਪਣਾ ਪੰਜਾਬ ਹੈ ਤੇ ਪੰਜਾਬ ਦੇ ਵਿੱਚ ਉਡੀਕ ਰਹੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਾਈ, ਤੁਹਾਡੇ ਚਾਚੇ ਤਾਏ, ਬਜ਼ੁਰਗ, ਬੱਚੇ, ਜਿਹੜੇ ਤੁਸੀਂ ਇੰਡੀਆ ਦੇ ਵਿੱਚ ਇੱਕ ਗਰੀਬੀ ਦੂਰ ਕਰਨ ਲਈ ਕਹਿ ਸਕਦੇ ਆ ਜਾਂ ਫਿਰ ਆਪਣਾ ਫਿਊਚਰ ਸਿਕਿਉਰ ਕਰਨ ਲਈ ਤੁਸੀਂ ਕੈਨੇਡਾ ਦੇ ਵਿੱਚ ਸੈਟਲ ਹੋਏ ਸੀ, ਪਰ ਆਪਾਂ ਆਪਦੇ ਵਤਨਾਂ ਨੂੰ ਨਹੀਂ ਭੁੱਲਣਾ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਇਸ ਚੈਨਲ ਨੂੰ, ਕਿਉਂਕਿ ਆਪਾਂ ਫ੍ਰੀ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਇਨਫੋਰਮੇਸ਼ਨਾਂ ਦਿੰਦੇ ਆ। ਇਸ ਤੋਂ ਇਲਾਵਾ ਜਿਹੜੇ ਯੂਕੇ ਜਾਣ ਦੇ ਵਿੱਚ ਇੰਟਰਸਟਡ ਆ ਤੇ ਯੂਕੇ ਦਾ ਲੋਟਰੀ ਵੀਜ਼ਾ ਜਿਹੜਾ 22 ਜੁਲਾਈ ਨੂੰ ਸ਼ੁਰੂ ਹੋ ਜਾਣਾ 1:30 ਤੇ, ਉਹਦੀ ਸਾਰੀ ਅਪਡੇਟ ਤੁਹਾਨੂੰ ਮੇਰੇ ਇੰਸਟਾਗ੍ਰਾਮ ਪੇਜ ਤੇ ਜਾਂ ਫਿਰ YouTube channel ਤੇ ਹੀ ਮਿਲੂਗੀ। ਉਸ ਦੇ ਲਈ ਵੀ ਤੁਸੀਂ ਜੇਕਰ ਫ੍ਰੀ ਦੇ ਵਿੱਚ ਕਿਸੇ ਏਜੰਟ ਨੂੰ ਪੈਸਾ ਨਹੀਂ ਦੇਣਾ, ਘਰੇ ਬੈਠ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਚਾਹੇ ਤੁਸੀਂ ਕੈਨੇਡਾ ਦਾ ਵਿਜ਼ਟਰ ਵੀਜ਼ਾ ਲਾਉਣਾ, ਚਾਹੇ ਤੁਸੀਂ ਯੂਕੇ ਦਾ ਲੋਟਰੀ ਵੀਜ਼ਾ ਲਾਉਣਾ, ਸਾਰੀ ਸਾਰੀ ਡਿਟੇਲ ਤੁਹਾਨੂੰ ਇਸ ਚੈਨਲ ਤੇ ਮਿਲੂਗੀ। ਬਸ ਕੁਝ ਨਹੀਂ ਕਰਨਾ, ਇੱਕ ਲਾਈਕ ਕਰਨਾ ਚੈਨਲ ਨੂੰ, ਉੱਪਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਦੇ ਵਿੱਚ ਤੁਸੀਂ ਕੁਝ ਵੀ ਸਾਨੂੰ ਪੁੱਛ ਸਕਦੇ ਹੋ, ਸਾਰੀ ਜਾਣਕਾਰੀ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ।